ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੋ ਰਿਹਾ ਹੁਣ 7:15 ਦਾ ਤੇ ਇੱਧਰ ਮੈਂ ਰੱਖੀ ਹੈ ਸਬਜ਼ੀ ਬਣਨੀ। ਸਬਜ਼ੀ ਬਣ ਰਹੀ ਹੈ ਗਵਾਰ ਫਲੀ ਦੀ, ਦੁੱਧ ਉਬਲ ਰਿਹਾ ਤੇ ਮੈਂ ਤਿਆਰੀ ਕਰ ਰਹੀ ਹਾਂ ਬ੍ਰੇਕਫਾਸਟ ਦੀ। ਸ਼ਿਮਲਾ ਮਿਰਚ ਕੱਟ ਲਾਂ, ਪਿਆਜ਼ ਕੱਟ ਲਾਂ, ਬਣਾਉਂਗੀ ਚੀਜ਼ ਚਿੱਲੀ। ਚੋਪਿੰਗ ਕਰਕੇ ਰੱਖ ਲਾਂ, ਫਿਰ ਜੋ ਟਾਈਮ ਹੋਊਗਾ ਬਣਾਉਣ ਦਾ ਉਦੋਂ ਬਣਾ ਲੂੰਗੀ। ਚੋਪਿੰਗ ਕਰੀ ਹੋਵੇ ਤਾਂ ਕੰਮ ਈਜ਼ੀ ਹੋ ਜਾਂਦਾ। ਤੇ ਬਸ ਇੱਦਾਂ ਮਾਰਨਿੰਗ ਦੇ ਕੰਮ ਚੱਲ ਰਹੇ ਨੇ। ਹੁਣ ਮੈਂ ਕਰਦੀ ਹਾਂ ਚੋਪਿੰਗ ਸਬਜ਼ੀਆਂ ਦੀ ਬ੍ਰੇਕਫਾਸਟ ਵਾਸਤੇ। ਕੱਲ੍ਹ ਪਨੀਰ ਲਿਆਂਦਾ ਸੀ, ਫਿਰ ਮੈਂ ਕਿਹਾ ਚਲੋ ਫਰੈਸ਼ ਹੀ ਖਾ ਲਈਏ, ਫਿਰ ਨਾ ਜਿਵੇਂ ਜਿਵੇਂ ਬੇਹਾ ਹੁੰਦਾ ਟੇਸਟ ਦਾ ਫਰਕ ਪੈਂਦਾ ਜਾਂਦਾ ਉਹਦਾ, ਤਾਂ ਕਰਕੇ ਮੈਂ ਕਿਹਾ ਪਨੀਰ ਹੀ ਅੱਜ ਖਾਣ ਦੀ ਕੋਸ਼ਿਸ਼ ਕਰੀਏ। ਬਾਕੀ ਦੂਜੀਆਂ ਚੀਜ਼ਾਂ ਤਾਂ ਬ੍ਰੈਡ ਦਾ ਲਈ ਉਹਦਾ ਜਦੋਂ ਮਰਜ਼ੀ ਬਣਾ ਲਓ, ਵੀ ਇਹ ਚੀਜ਼ਾਂ ਫਰੈਸ਼ ਹੀ ਆਪਾਂ ਖਾਈਏ। ਸਵੇਰੇ ਸਵੇਰੇ ਨਾ ਐਂ ਕਿਚਨ 'ਚ ਖਿੰਡ ਖੰਡਾਉਣ ਵਾਲਾ ਹੁੰਦਾ, ਕਿਉਂਕਿ ਤਿਆਰ ਚੱਲ ਰਹੀ ਹੁੰਦੀ ਖਾਣੇ ਦੀ, ਭਾਂਡੇ ਬਾਹਰ ਪਏ ਹੁੰਦੇ ਨੇ ਸਾਰੇ ਕੱਢੇ। ਦੁੱਧ ਬੋਇਲ ਹੋ ਰਿਹਾ ਤੇ ਇੱਧਰ ਬਣ ਚੁੱਕੀ ਸਬਜ਼ੀ। ਸਬਜ਼ੀ ਦੇਖਣ ਵੀ ਤਾਂ ਬਹੁਤ ਸੋਹਣੀ ਲੱਗ ਰਹੀ ਹੈ, ਬਾਕੀ ਖਾ ਕੇ ਪਤਾ ਲੱਗੂ ਸਵਾਦ ਦਾ। ਮੈਂ ਆਲੂ ਪਾ ਲੈਂਦੀ, ਦਵਿੰਦਰ ਫਿਰ ਕਹਿੰਦੇ ਨੇ ਕੌੜੀ ਨਹੀਂ ਲੱਗਦੀ ਸਬਜ਼ੀ, ਜੇ ਕਈ ਨਾ ਕੌੜੀ ਕਰਕੇ ਖਾਂਦੇ ਨਹੀਂ ਗਵਾਰ ਫਲੀ ਵੀ ਕੌੜੀ ਹੈ, ਹਲਕੀ ਜਿਹੀ ਕੜੱਤਣ ਹੁੰਦੀ ਨਾ, ਪਰ ਜੇ ਆਲੂ ਪਾ ਲਓ ਫਿਰ ਕੜੱਤਣ ਲੱਗਦੀ ਨਹੀਂ। ਮੈਂ ਛੋਟੇ ਛੋਟੇ ਪੀਸ ਕੱਟ ਕੇ ਆਲੂ ਦੇ ਪਾ ਲੈਂਦੀ ਹਾਂ, ਛੋਟੇ ਛੋਟੇ ਜਿਹੇ। ਇਹ ਬਣ ਚੁੱਕੀ ਸਬਜ਼ੀ। ਅਤੇ ਇੱਧਰ ਮੈਂ ਕਰ ਲਈ ਬ੍ਰੇਕਫਾਸਟ ਦੀ ਤਿਆਰੀ, ਚੋਪਿੰਗ ਕਰ ਲਈ, ਸਬਜ਼ੀਆਂ ਕੱਟ ਲਈਆਂ ਅਤੇ ਇੱਧਰ ਪਨੀਰ ਕੱਟ ਲਿਆ। ਇਹ ਹੋ ਗਈ ਚੋਪਿੰਗ ਡਨ ਆਪਣੀ। ਅਤੇ ਆਹ ਮੈਂ ਦਹੀਂ ਦਾ ਦੁੱਧ ਕੋਸਾ, ਮਤਲਬ ਕਿ ਠਰ ਜਿਹੀ ਭੰਨੀ ਦੁੱਧ ਦੀ, ਇਹਨੂੰ ਮੈਂ ਜਾਗ ਲਾਉਂਦੀ। ਉਹ ਤਾਂ ਦਹੀਂ ਮੇਰੇ ਕੋਲ ਫਰਿੱਜ ਵਿੱਚ ਪਈ ਆ, ਪਰ ਜਦ ਤੱਕ ਦਹੀਂ ਖੁੱਲ੍ਹੀ ਨਾ ਪਈ ਹੋਵੇ ਨਾ ਸਬਰ ਨਹੀਂ ਆਉਂਦਾ ਹੈਗਾ, ਕਿਉਂਕਿ ਜਿਹੜੀ ਦਹੀਂ ਪਈ ਆ ਉਹ ਅਸੀਂ ਹੁਣ ਯੂਜ਼ ਕਰ ਲਾਂਗੇ, ਲੱਸੀ ਵਗੈਰਾ ਬਣ ਜੂ, ਦਹੀਂ ਖਾ ਲਾਂਗੇ। ਫਿਰ ਮੈਨੂੰ ਐਂ ਹੁੰਦਾ ਵੀ ਦਹੀਂ ਹੋਰ ਵੀ ਫਰਿੱਜ ਵਿੱਚ ਪਈ ਹੋਵੇ, ਉਦੋਂ ਬਾਅਦ 'ਚ ਇਹ ਨਾ ਹੋਵੇ ਵੀ ਦਹੀਂ ਹੈ ਨਹੀਂ ਗੀ। ਇਹਦੀ ਮੈਂ ਜਾਗ ਲਾ ਕੇ ਰੱਖ ਦਿੰਦੀ, ਦਹੀਂ ਜੰਮ ਜੂਗੀ। ਅਤੇ ਇੱਧਰ ਮੈਂ ਜਿਹੜਾ ਪਨੀਰ ਪਿਆ ਸੀ ਇਹਦਾ ਪਾਣੀ ਮੈਂ ਚੇਂਜ ਕਰਤਾ, ਪਹਿਲਾਂ ਵਾਲਾ ਪਾਣੀ ਕੱਢਤਾ, ਇਹਦੇ ਵਿੱਚ ਤਾਜ਼ਾ ਪਾਣੀ ਹੋਰ ਪਾਤਾ, ਇਹ ਫਰਿੱਜ ਵਿੱਚ ਸਟੋਰ ਹੋ ਜੂਗਾ। ਅਤੇ ਇਸ ਤਰ੍ਹਾਂ ਦੇ ਕੁਛ ਕੰਮ ਨੇ। ਆਟਾ ਮੈਂ ਗੁੰਨਦੀ ਹਾਂ, ਦੇਖਦੀ ਹਾਂ ਕਿੰਨਾ ਕੁ ਪਿਆ ਅਤੇ ਕਿੰਨਾ ਗੁੰਨਣਾ, ਬਸ ਆਟਾ ਰਹਿ ਗਿਆ ਗੁੰਨਣ ਵਾਲਾ। ਆਹ ਨਾ ਮੇਰੇ ਕੋਲ ਗੜਬੀ 'ਚ ਤੇਲ ਪਿਆ ਸੀ, ਕੱਲ੍ਹ ਮੈਂ ਬਣਾਏ ਸੀ ਕੋਫਤੇ, ਅਤੇ ਜਿਹੜਾ ਗਰਮ ਤੇਲ ਸੀ ਕੜਾਹੀ 'ਚੋਂ ਕੱਢਿਆ, ਮੈਂ ਇੱਕ ਵਾਰ ਗੜਬੀ 'ਚ ਹੀ ਕੱਢਤਾ। ਮੈਂ ਕਿਹਾ ਡਿਸਪੈਂਸਰ ਕਦੇ ਟੁੱਟ ਨਾ ਜਾਵੇ ਜੇ ਮੈਂ ਇੰਨਾ ਗਰਮ ਤੇਲ ਕੱਢੂੰਗੀ। ਅਤੇ ਹੁਣ ਗੜਬੀ ਵਾਲਾ ਤੇਲ ਪਾ ਦਿੰਦੇ ਇਹਦੇ ਵਿੱਚ, ਫਿਰ ਐਂ ਭਾਂਡਾ ਨਹੀਂ ਰੁਕੂਗਾ ਨਾ, ਨਾਲ ਸ਼ੈਲਫ 'ਤੇ ਪਈ ਗੜਬੀ, ਊਂ ਡਰ ਲੱਗਦਾ ਵੀ ਹੱਥ ਵੱਜਿਆ ਤਾਂ ਰੁੜ ਜੂਗੀ, ਤੇਲ ਡੁੱਲ ਜੂਗਾ। ਆਇਲ ਡਿਸਪੈਂਸਰ 'ਚ ਪਾ ਲੈਂਦੀ ਹਾਂ ਤੇਲ। ਉਹ ਪੁਣਨਾ ਭੁੱਲ ਗਈ, ਚੱਲ ਕੋਈ ਗੱਲ ਨਹੀਂ, ਯਾਦ ਨਹੀਂ ਰਿਹਾ ਵਿੱਚ ਕੁਛ ਹੋਊਗਾ, ਮੈਂ ਦੇਖਿਆ ਵੀ ਨਹੀਂ ਹੈਗਾ। ਚਲੋ ਜੀ।
ਤੇ ਹੁਣ ਮੈਂ ਬਣਾਉਣਾ ਸੀ ਚਾਹ ਲਈ ਮਸਾਲਾ। ਮੈਂ ਲੈ ਰਹੀ ਹਾਂ ਲੌਂਗ, ਇਲਾਇਚੀ, ਛੋਟਾ ਜਿਹਾ ਟੁਕੜਾ ਦਾਲਚੀਨੀ ਦਾ ਤੇ ਸੌਂਫ। ਸੌਂਫ ਪੀਸੀ ਹੋਈ ਹੈ, ਇਸ ਕਰਕੇ ਉਹਨੂੰ ਮੈਂ ਰੋਸਟ ਨਹੀਂ ਕਰੂੰਗੀ। ਲੌਂਗ, ਇਲਾਇਚੀ ਤੇ ਦਾਲਚੀਨੀ ਨੂੰ ਹਲਕਾ ਜਿਹਾ ਪੈਨ 'ਚ ਪਾ ਕੇ ਮੈਂ ਰੋਸਟ ਕੀਤਾ, ਬਹੁਤ ਹੀ ਹਲਕਾ ਜਿਹਾ।
ਤਾਂ ਕਿ ਉਹਨਾਂ ਦਾ ਮੋਇਸਚਰ ਨਿਕਲ ਜੇ, ਆਰਾਮ ਨਾਲ ਪੀਸਿਆ ਜਾਣ ਇਹ ਚੀਜ਼ਾਂ ਤੇ ਇੱਕ ਫਲੇਵਰ ਵੀ ਹੋਰ ਵਧੀਆ ਆਵੇ। ਆਪਾਂ ਰੋਸਟ ਕਰ ਰਹੇ ਮਸਾਲੇ ਨੂੰ, ਫਲੇਵਰ ਵੀ ਹੋਰ ਡਬਲ ਹੋ ਜਾਂਦਾ ਫਿਰ ਉਸ ਚੀਜ਼ ਦਾ। ਤੇ ਸੌਂਫ ਮੈਂ ਬਾਅਦ ਵਿੱਚ ਐਡ ਕੀਤੀ, ਜਦੋਂ ਲੌਂਗ, ਇਲਾਇਚੀ, ਦਾਲਚੀਨੀ ਪੀਸੀ ਗਈ ਨਾ, ਫਿਰ ਮੈਂ ਸੌਂਫ ਬਾਅਦ ਵਿੱਚ ਐਡ ਕਰਤੀ। 2-3 ਚਮਚੇ ਮੈਂ ਲੌਂਗ, ਇਲਾਇਚੀ ਨੂੰ ਪੀਸਣ ਲੱਗੇ ਚੀਨੀ ਦੇ ਪਾ ਲਏ ਸੀ, 2 ਕੁ ਚਮਚੇ, 2 ਪਾ ਲਓ, 3 ਪਾ ਲਓ, ਇਹਨਾਂ ਪੀਸਿਆ ਵਧੀਆ ਜਾਂਦੀਆਂ ਨੇ, ਫਿਰ ਲੌਂਗ, ਇਲਾਇਚੀ ਦਾ ਮਸਾਲਾ ਬਣ ਜਾਂਦਾ। ਤੇ ਇੱਧਰ ਬਣ ਚੁੱਕਿਆ ਸੀ ਬ੍ਰੇਕਫਾਸਟ, ਚੀਜ਼ ਚਿੱਲੀ ਕਹਿ ਲਓ, ਪਨੀਰ ਕਹਿ ਲਓ। ਵਿੱਚ ਮੈਂ ਪਿਆਜ਼, ਸ਼ਿਮਲਾ ਮਿਰਚ ਕੱਚੀਆਂ ਭੁੰਨੀਆਂ ਕਰ ਲਈਆਂ। ਇੱਕ ਇੱਕ ਚਮਚਾ ਮੈਂ red chilli sauce, green chilli sauce, soya sauce, ਇੱਕ ਚਮਚਾ ਕੈਚਅਪ ਦਾ ਪਾ ਕੇ ਸਾਰੀਆਂ ਸੌਸਿਸ ਮਿਕਸ ਕਰਕੇ ਪਾ ਲਈਆਂ ਸੀ, ਨਮਕ ਪਾ ਲਿਆ ਸੀਗਾ।
ਟਾਈਮ ਹੋ ਗਿਆ 8:30 ਦਾ। ਮੈਂ ਹੁਣ ਕੱਪੜੇ ਲੈ ਕੇ ਆਈ ਉਤਾਰ ਕੇ ਬਾਹਰੋਂ, ਜਿਹੜੇ ਕੱਲ੍ਹ ਸ਼ਾਮ ਨੂੰ ਕੱਪੜੇ ਧੋਤੇ ਸੀ ਉਹ ਤਾਂ ਸੁੱਕੇ ਪਏ ਸੀ, ਪਰ ਥੋੜ੍ਹੀ ਜਿਹੀ ਹੁਣ ਧੁੱਪ ਲਵਾਈ ਇਹਨਾਂ ਨੂੰ। ਧੁੱਪ ਲਵਾਏ ਬਿਨਾਂ ਨਾ ਮਾਨ ਨਹੀਂ ਆਉਂਦਾ, ਧੁੱਪ ਸੋਹਣੀ ਨਿਕਲੇ, ਮੈਂ ਜਦ ਧੁੱਪੇ ਪਾ ਲਾਂ। ਤੇ ਹੈਗੇ ਜ਼ਿਆਦਾਤਰ ਪ੍ਰੈਸ ਵਾਲੇ ਨੇ ਸਾਰੇ ਕੱਪੜੇ, ਪ੍ਰੈਸ ਕਰਨੇ ਪੈਣਗੇ, ਮੋਸਟਲੀ ਸਾਰੇ ਪ੍ਰੈਸ ਵਾਲੇ ਨੇਗੇ। ਹਲਕੀ ਹਲਕੀ ਜਿਹੀ ਪ੍ਰੈਸ ਮਾਰ ਲੂੰਗੀ। ਤੇ ਅੱਜ ਹੈਗੇ 14 ਤਰੀਕ, ਅੱਜ ਹੈਗੇ ਸਾਡੀ ਵੈਡਿੰਗ ਐਨੀਵਰਸਰੀ, ਪੂਰੇ 23 ਸਾਲ ਹੋ ਗਏ ਸਾਡੇ ਵਿਆਹ ਨੂੰ। ਦਵਿੰਦਰ ਮੈਨੂੰ ਪੁੱਛੀ ਜਾਂਦੇ ਨੇ, ਕਹਿੰਦੇ ਕਿੱਥੇ ਚੱਲੀਏ, ਕਿੱਥੇ ਘੁੰਮਣ ਚੱਲੀਏ, ਕੀ ਪ੍ਰੋਗਰਾਮ ਦੱਸ ਕਿੱਥੇ ਚੱਲੀਏ। ਮੈਂ ਕਿਹਾ ਮੈਂ ਕੀ ਦੱਸਾਂ ਵੀ ਕਿੱਥੇ ਚੱਲੀਏ, ਹਨਾ, ਕੋਈ ਆਪਸ਼ਨ ਹੈ ਹੀ ਨਹੀਂ ਜਾਣ ਦੀ ਕਿੱਥੇ ਚੱਲੀਏ, ਵੀ ਘੁੰਮਣ ਘਮਾਉਣ ਦੀ ਕੋਈ ਆਪਸ਼ਨ ਨਹੀਂ। ਹਾਂ, ਫੂਡ ਪੁਆਇੰਟਸ ਹੈਗੇ ਨੇ, ਤੁਸੀਂ ਕੁਛ ਖਾ ਪੀ ਕੇ ਘਰੇ ਆ ਜਾਓ, ਬਸ ਇੰਨੇ ਕੁ ਆਪਸ਼ਨ ਆ। ਤੇ ਬਾਕੀ ਘੁੰਮਣ ਦੀ ਤਾਂ ਕੋਈ ਆਪਸ਼ਨ ਹੈ ਨਹੀਂ ਸ਼ਹਿਰ 'ਚ, ਇੰਨਾ ਕੁ ਵੀ ਖਾ ਪੀ ਕੇ ਕੁਛ ਨਾ ਕੁਛ ਚਲੋ ਬਾਹਰ ਖਾ ਆਵਾਂਗੇ, ਜਾ ਆਵਾਂਗੇ, ਖਾ ਕੇ ਆ ਜਾਵਾਂਗੇ ਘਰੇ, ਇੰਨਾ ਕੁ ਹੈਗਾ ਗਾ। ਤੇ ਬਾਕੀ ਦੇਖਦੇ ਹਾਂ ਕੀ ਪ੍ਰੋਗਰਾਮ ਬਣਦਾ, ਕਿਵੇਂ ਕੁਛ ਹੁੰਦਾ ਗਾ। ਤੇ ਹੁਣ ਤਾਂ ਇੱਕ ਵਾਰ ਮੈਂ ਖਾਣਾ ਦਾਣਾ ਬਣਾ ਚੁੱਕੀ ਹਾਂ ਸਾਰਾ, ਤੇ ਦੇਖਾਂਗੇ ਦੁਪਹਿਰ ਤੋਂ ਬਾਅਦ ਸ਼ਾਮ ਨੂੰ ਕਿੱਥੇ ਜਾਣ ਦੀ ਸਲਾਹ ਬਣਦੀ, ਕੀ ਖਾਣਾ ਪੀਣਾ ਕੁਛ ਨਹੀਂ। ਮੈਂ ਤਾਂ ਕੱਲ੍ਹ ਸਟ੍ਰਿਕਟ ਡਾਈਟ ਕਰਕੇ ਹਟੀ ਹਾਂ, ਜਿੰਨਾ ਮੈਂ weight ਇੱਕ ਦਿਨ 'ਚ ਘਟਾਇਆ ਹੁੰਦਾ ਮੇਰਾ ਫਿਰ ਅੱਜ ਵੱਧ ਜਾਣਾ ਗਾ। ਕਹਿੰਦੇ ਡਾਈਟਾਂ ਡੂਈਟਾਂ ਚੱਲਦੀਆਂ ਰਹਿੰਦੀਆਂ ਨੇ, ਕੁਛ ਨਹੀਂ ਹੁੰਦਾ। ਕੱਪੜੇ ਸਾਂਭ ਲਈਏ, ਫਿਰ ਮੈਂ ਕਰਦੀ ਹਾਂ ਬ੍ਰੇਕਫਾਸਟ, ਨਾਲ ਦਵਿੰਦਰ ਦੇ ਨਾਲ ਮੰਮੀ ਦੇ ਫੁਲਕੇ ਬਣਾਦਾ, ਆਟਾ ਉਟਾ ਗੁੰਨਿਆ ਪਿਆ, ਸਬਜ਼ੀ ਤਿਆਰ ਆ, ਸਾਰਾ ਕੁਛ। ਖਾਣਾ ਖਾ ਲਈਏ ਨਾਲੇ ਖਵਾ ਦਈਏ ਸਾਰਿਆਂ ਨੂੰ। ਫਿਰ ਮੈਂ ਉਸ ਤੋਂ ਬਾਅਦ ਕਿਚਨ ਦੇ ਨਾ ਕਬਰਡਸ ਬਾਹਰੋਂ ਸਾਫ਼ ਕਰਨੇ ਨੇ, ਅੰਦਰੋਂ ਤਾਂ ਕੱਲ੍ਹ ਮੈਂ cleaning ਕਰਤੀ ਸੀ ਕੈਬਨਿਟਸ ਦੀ, ਤੇ ਬਾਹਰੋਂ ਬਾਹਰੋਂ ਮੈਂ ਕਰਨ ਵਾਲੇ ਰਹਿੰਦੇ ਨੇ ਮੇਰੇ ਹਲੇ, ਉਹ ਮੈਂ ਦੇਖਦੀ ਹਾਂ ਹੁਣ ਜੇ ਮੈਨੂੰ ਠੀਕ ਲੱਗਿਆ ਨਾ ਹੈਲਪਰ, ਕਈ ਵਾਰ ਤਾਂ ਹੈਲਪਰ ਵਿੱਚ ਆ ਜਾਂਦੀ, ਫਿਰ ਉਹ ਤੁਰੀ ਫਿਰਦੀ ਹੈ, ਫਿਰ ਮੇਰਾ ਠੀਕ ਨਹੀਂ ਆਉਂਦਾ ਹੈਗਾ। ਦੇਖੂੰਗੀ ਇੱਕ ਵਾਰ ਕਿਚਨ ਦਾ ਕੰਮ ਖਤਮ ਕਰ ਲਾਂ ਸਾਰਾ, ਖਾਣ ਪੀਣ ਦਾ, ਭਾਂਡੇ ਭੂੰਡਿਆਂ ਦਾ, ਉਸ ਤੋਂ ਬਾਅਦ ਦੇਖਦੀ ਹਾਂ। ਜੇ ਠੀਕ ਆਇਆ ਤਾਂ ਕੋਸ਼ਿਸ਼ ਕਰੂੰ ਮੈਂ ਹੁਣੀ ਸਾਫ਼ ਕਰ ਲਾਂ, ਕਿਉਂਕਿ ਸਿਰਫ ਅੱਧਾ ਘੰਟਾ ਹੀ ਲੱਗਣਾ ਕਬਰਡ ਸਾਫ਼ ਕਰਨ ਨੂੰ, ਅੱਧਾ ਪੌਣਾ ਘੰਟਾ, ਇਸ ਤੋਂ ਜ਼ਿਆਦਾ ਟਾਈਮ ਨਹੀਂ ਲੱਗਣਾ ਹੈਗਾ। ਕੋਸ਼ਿਸ਼ ਕਰੂੰ ਮੈਂ ਹੁਣੀ ਖਤਮ ਕਰਦਾ ਕੰਮ, ਫਿਰ ਨਹੀਂ ਇਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਅਸੀਂ ਜਾਣਾ ਹੋਊਗਾ, ਫਿਰ ਮੇਰੇ ਤੋਂ ਨਹੀਂ ਹੋਣਾ ਹੈਗਾ ਸ਼ਾਮ ਨੂੰ। ਦੇਖਦੇ ਹਾਂ, ਇਹ ਕੱਪੜੇ ਸੰਭਾਲਦਾ।
ਤੇ ਹੁਣ ਇਸ ਟਾਈਮ ਨਾ ਮੇਰਾ ਕਿਚਨ ਦਾ ਸਾਰਾ ਕੰਮ ਖਤਮ ਹੋ ਚੁੱਕਿਆ ਸੀ, ਖਾਣ ਪਕਾਉਣ ਦਾ, ਭਾਂਡੇ ਸਾਫ਼ ਹੋ ਗਏ, ਕਿਚਨ ਕਲੀਨ ਹੋ ਗਈ। ਤੇ ਜਿਹੜੀ ਮੇਰੀ ਕਿਚਨ ਦੀ cleaning ਚੱਲ ਰਹੀ ਸੀ, ਮੈਂ ਕੱਲ੍ਹ ਸ਼ੁਰੂ ਕਰੀ ਸੀ, ਬਾਹਰੋਂ ਕੈਬੀਨਟਸ ਰਹਿ ਗਏ ਸੀ ਤੇ ਹੁਣ ਮੈਂ ਉਹ ਵੀ ਸ਼ੁਰੂ ਕਰ ਲਏ। ਬਾਹਰੋਂ ਵੀ ਮੈਂ ਕਿਹਾ cleaning ਕਰ ਦਵਾਂ, ਕਿਉਂਕਿ ਹਜੇ ਹੈਲਪਰ ਆਈ ਨਹੀਂ ਸੀ ਤੇ ਉਹਦਾ ਕੋਈ ਫਿਕਸ ਟਾਈਮ ਨਹੀਂ ਹੈਗਾ, ਆ ਜੇ ਤਾਂ 9 ਵਜੇ ਆ ਜੇ, 9:15 ਵਜੇ ਆ ਜੇ, 10 ਵਜੇ ਤੇ ਆ ਤਾਂ ਬਿਲਕੁਲ 10 ਹੀ ਵਜੇ ਤੇ ਉਹਨੇ ਆਉਂਦੀ ਆਉਂਦੀ ਨਹੀਂ। ਫਿਰ ਮੈਂ ਕਿਹਾ ਚਲੋ ਹਾਲੇ ਆਈ ਨਹੀਂ ਹੈਗੀ ਉਹ, ਫਿਰ ਮੈਂ ਇਹ ਸਫਾਈ ਕਰ ਲੈਂਦੀ। ਫਿਰ ਉਹ ਵਿੱਚ ਝਾੜੂ ਲਗਾ ਰਹੀ, ਵਿੱਚ ਮੈਂ ਆਪਣਾ ਟਰਾਈਪੋਡ ਖਿੱਚ ਰਹੀ ਹਾਂ, ਵਿੱਚ ਸਟੈਪ ਖਿੱਚ ਰਹੀ ਹਾਂ, ਫਿਰ ਐਂ ਠੀਕ ਜਿਹਾ ਨਹੀਂ ਆਉਂਦਾ ਹੈਗਾ ਵਿੱਚ। ਇਸ ਕਰਕੇ ਫਿਰ ਮੈਂ ਕਿਹਾ ਚਲੋ ਇੰਨੇ ਮੈਂ ਆਹ ਕੰਮ ਕਰ ਲੈਂਦੀ ਹਾਂ ਵੀ ਇਹ ਕੰਮ ਵੀ ਮੇਰਾ ਹੁਣੀ ਖਤਮ ਹੋਊਗਾ।
ਤੇ ਬਾਹਰੋਂ ਬਾਹਰੋਂ ਕਬਰਡਸ ਰਹਿ ਗਈ ਸੀ ਕਲੀਨ ਕਰਨ ਵਾਲੀ, ਇਹ ਮੈਂ ਕਰ ਲਾਂਗੀ। ਇਹ ਮੈਂ ਕਲੀਨ ਕਰ ਰਹੀ ਹਾਂ ਮਿਸਟਰ ਮਸਲ ਕਿਚਨ ਕਲੀਨਰ ਜਿਹੜੀ ਸਪਰੇਅ ਹੈ, ਉਸ ਨਾਲ ਕਰ ਰਹੀ ਹਾਂ। ਇਹ ਵੀ ਬਹੁਤ ਵਧੀਆ ਕਿਚਨ cleaning ਲਈ, ਸਾਰੀ ਚਿਕਨਾਈ ਉਤਾਰ ਦਿੰਦੀ ਹੈ, ਬਹੁਤ ਜ਼ਿਆਦਾ ਵਧੀਆ। ਤੇ ਪ੍ਰਾਈਸ ਵੀ ਇਹਦਾ ਬਿਲਕੁਲ ਠੀਕ ਹੈ, ਨੋਰਮਲ। ਜਿਹੜੀ ਸ਼ਾਰਪ ਸ਼ੂਟਰ ਉਹ ਥੋੜ੍ਹੀ ਜਿਹੀ ਕੋਸਟਲੀ ਹੈ ਤੇ ਇਹ ਬਿਲਕੁਲ ਠੀਕ ਹੈ। ਹੁਣ ਮੈਂ ਇਹਦੇ ਨਾਲ ਹੀ ਸਾਫ਼ ਕਰਦੀ ਹੁੰਦੀ ਹਾਂ, ਸਾਰੀ ਕਿਚਨ ਆਲਮੋਸਟ ਇੰਨਾ ਸਾਫ਼ ਕਰ ਦਿੰਦੀ। ਜਿਹੜੀ ਚਿਮਨੀ ਵਾਲੀ ਸਾਈਡ ਹੈ ਨਾ, ਉਹ ਮੈਂ ਡਬਲ ਕਲੀਨ ਕਰਦੀ ਹਾਂ, ਦੋ ਵਾਰੀ ਸਾਫ਼ ਕਰਦੀ ਹਾਂ। ਇੱਕ ਵਾਰ ਮੈਂ ਸਪਰੇਅ ਛਿੜਕ ਕੇ ਸਾਰੀ ਮੈਂ ਛੱਡ ਦੂੰਗੀ, ਇਹ 2-3 ਮਿੰਟ ਲਈ ਛੱਡ ਦੂੰਗੀ, ਫਿਰ ਕੱਪੜਾ ਮਾਰੂੰਗੀ। ਉਸ ਤੋਂ ਬਾਅਦ ਦੁਬਾਰੇ ਫਿਰ ਇਹ ਸਾਰੀ ਸਾਈਡ ਕਲੀਨ ਕਰੂੰ, ਕਿਉਂਕਿ ਇੱਧਰ ਸਟੀਮ ਜ਼ਿਆਦਾ ਲੱਗਦੀ ਹੈ, ਕੁਕਿੰਗ ਹੁੰਦੀ ਹੈ, ਚਿਕਨਾਹਟ ਇੱਧਰ ਜ਼ਿਆਦਾ ਹੁੰਦੀ ਹੈ। ਇਹ ਏਰੀਆ ਨੂੰ ਥੋੜ੍ਹੀ ਜ਼ਿਆਦਾ ਮਿਹਨਤ ਨਾਲ ਸਾਫ਼ ਕਰਦੀ ਤਾਂ ਸਾਫ਼ ਬਣਿਆ ਰਹਿੰਦਾ, ਫਿਰ ਚਿਪਚਿਪਾਹਟ ਜਿਹੀ ਨਾ ਹਮੇਸ਼ਾ ਲਈ ਜਮ੍ਹਾਂ ਨਹੀਂ ਹੁੰਦੀ ਹੈਗੀ। ਥੋੜ੍ਹੀ ਇਸ ਪਾਸੇ ਖੇਚਲ ਜ਼ਿਆਦਾ ਕਰਨੀ ਪੈਂਦੀ ਹੈ। ਉੱਪਰ ਵਾਲੇ ਜਦੋਂ ਕਬਰਡਸ ਮੈਂ ਬਾਹਰੋਂ ਸਾਫ਼ ਕਰਤੀਆਂ, ਫਿਰ ਮੈਂ ਨੀਚੇ ਵਾਲੀਆਂ ਕਰਨ ਲੱਗ ਗਈ ਸੀ। ਇਸ ਤਰ੍ਹਾਂ ਇੱਕ ਇੱਕ ਚੀਜ਼ ਜੋ ਆਪਾਂ ਸਟੈਪ ਵਾਈਜ਼ ਚੱਲਦੇ ਹਾਂ ਤਾਂ ਆਪਣੀ cleaning ਵਧੀਆ ਹੋ ਜਾਂਦੀ ਆ ਤੇ ਕੋਈ ਚੀਜ਼ ਫਿਰ ਛੁੱਟਦੀ ਨਹੀਂ ਹੈਗੀ। ਤੇ ਇਹ ਵੀ ਸਾਰੇ ਮੈਂ ਬਾਹਰੋਂ ਕਬਰਡਸ ਵਗੈਰਾ ਕਲੀਨ ਕਰ ਦੂੰਗੀ। ਪਹਿਲਾਂ ਮੈਂ ਉੱਪਰ ਵਾਲੇ ਕੀਤੇ ਬਾਹਰੋਂ, ਫਿਰ ਮੈਂ ਨੀਚੇ ਵਾਲੇ ਕਰੂੰਗੀ। ਉਸ ਤੋਂ ਬਾਅਦ ਮੈਂ ਕਾਊਂਟਰ ਟੌਪ ਵੱਲ ਜਾਊਂਗੀ। ਜੋ ਵੀ ਕਾਊਂਟਰ 'ਤੇ ਸਮਾਨ ਪਿਆ ਹੈ, ਸਾਰਾ ਸਮਾਨ ਹਟਾ ਕੇ, ਬੈਕ ਟਾਈਲਸ ਹੋ ਗਈਆਂ ਜਿਹੜੀਆਂ ਉੱਧਰ, ਉੱਥੇ ਕੱਪੜਾ ਮਾਰੂੰਗੀ, ਸਾਰਾ ਕਲੀਨ ਕਰੂੰਗੀ। ਤੇ ਚਿਮਨੀ ਦਾ ਫਿਲਟਰ ਆਲਰੇਡੀ ਮੈਂ ਪਹਿਲਾਂ ਕਲੀਨ ਕਰ ਚੁੱਕੀ ਹਾਂ। ਇਸ ਤਰ੍ਹਾਂ ਕੁਛ ਕਿਚਨ ਦੀ ਸਾਫ਼ ਸਫਾਈ ਹੁੰਦੀ, ਜੇ ਆਪਾਂ ਇੱਕ ਆਪਣਾ ਰੂਟੀਨ ਆਪਾਂ ਫਿਕਸ ਕਰ ਲਈਏ ਵੀ ਮੈਂ ਇੰਨੇ ਟਾਈਮ ਤੋਂ, ਇੰਨੇ ਦਿਨਾਂ ਤੋਂ ਮੈਂ ਆਹ ਚੀਜ਼ ਕਿਚਨ ਦੀ ਕਲੀਨ ਕਰਨੀ ਹੈ, ਚਾਹੇ ਤੁਸੀਂ ਉਹ ਅੱਧੀ ਅੱਧੀ ਕਰਕੇ ਕਰ ਲਓ, ਹੈ ਨਾ, ਯਾਨੀ ਕਿ 15 ਦਿਨਾਂ ਤੋਂ ਹਾਫ ਕਿਚਨ ਕਰ ਲਓ, 15 ਦਿਨਾਂ ਤੋਂ ਹਾਫ ਕਰ ਲਓ। ਇੰਨੇ ਨਾਲ ਹੀ ਆਪਣੀ ਕਿਚਨ ਜਿਹੜੀ ਸਾਫ਼ ਦਿਖਦੀ ਆ, ਸਾਫ਼ ਬਣੀ ਰਹਿੰਦੀ ਹੈ, ਚਿਕਨਾਹਟ ਨਹੀਂ ਜੰਮਦੀ। ਵੱਡੀ ਗੱਲ ਤਾਂ ਇਹ ਹੁੰਦੀ ਹੈ ਵੀ ਰਸੋਈ 'ਚ ਨਾ ਚਿਪ ਚਪਾਹਟ ਬਹੁਤ ਜਮ੍ਹਾਂ ਹੋ ਜਾਂਦੀ ਜੇ ਆਪਾਂ ਸਫਾਈ ਨਹੀਂ ਕਰਾਂਗੇ। ਤੇ ਉਹ ਹੁਣ ਆਪਣੇ 'ਤੇ ਡਿਪੈਂਡ ਆ ਵੀ ਆਪਾਂ ਚਿਪ ਚਪਾਹਟ ਜਮ੍ਹਾਂ ਕਰਨੀ ਆ ਕਿ ਨਹੀਂ ਕਰਨ ਦੇਣੀ ਹੈਗੀ। ਬਸ ਉਹੀ ਆਪਣਾ ਇੱਕ ਰੂਟੀਨ cleaning ਦਾ ਫਿਕਸ ਹੋਵੇ ਤਾਂ ਚਿਪ ਚਪਾਹਟ ਫਿਰ ਰਹਿੰਦੀ ਨਹੀਂ ਹੈਗੀ। ਤੇ ਕੋਰਨਰ ਵਾਲਾ ਸਮਾਨ ਸਾਰਾ ਮੈਂ ਹਟਾਤਾ, ਜਿਹੜਾ ਰੈਕ ਆ, ਵੁਡਨ ਰੈਕ, ਇਹ 'ਤੇ ਵੀ ਕੱਪੜਾ ਅੱਛੀ ਤਰ੍ਹਾਂ ਮਾਰ ਦੇਣੀ ਆ। ਤੇ ਦੁਬਾਰੇ ਫੇਰ ਸਮਾਨ ਟਿਕਾ ਦੂੰ, ਸਮਾਨ 'ਤੇ ਇੱਕ ਵਾਰ ਕੱਪੜਾ ਮਾਰ ਦੂੰਗੀ। ਜਿਹੜੇ ਬੈਕ ਟਾਈਲਸ ਨੇ, ਆਹ ਕੋਰਨਰ ਆ, ਇਹ ਸਾਰਾ ਸਾਫ਼ ਕਰ ਦੇਣੀ ਆ। ਚਾਹੇ ਕੁਛ ਵੀ ਨਾ ਹੋਵੇ, ਇੱਧਰ ਬਿਲਕੁਲ ਕੋਈ ਛਿੱਟੇ ਨਹੀਂ ਆਉਂਦੇ ਹੈਗੇ, ਪਰ ਫਿਰ ਵੀ ਇੱਕ ਡਸਟ ਦੀ ਲੇਅਰ ਜਮ੍ਹਾਂ ਹੋ ਜਾਂਦੀ ਹੈ ਜੋ ਆਪਾਂ ਨੂੰ ਦਿਖਦੀ ਨਹੀਂ, ਪਰ ਟਾਈਮ ਪੈ ਕੇ ਫਿਰ ਦਿਖਦੀ ਹੈ। ਕੁਛ ਲੰਮੇ ਟਾਈਮ ਬਾਅਦ ਫਿਰ ਉਹ ਨਜ਼ਰ ਆਉਣ ਲੱਗ ਜਾਂਦੀ ਹੈ। ਤੇ ਦੇਖਣ ਨੂੰ ਬਿਲਕੁਲ ਸਾਫ਼ ਹੀ ਲੱਗਦੇ ਨੇ ਟਾਈਲਸ, ਪਰ ਜਦੋਂ ਆਪਾਂ ਕੱਪੜਾ ਮਾਰਦੇ ਹਾਂ ਨਾ, ਫਿਰ ਪਤਾ ਲੱਗਦਾ ਕੱਪੜੇ 'ਤੇ ਵੀ ਹਲਕੀ ਹਲਕੀ ਡਸਟ ਹੈਗੀ ਆ। ਫਿਰ ਸਾਰਾ ਕੋਰਨਰ ਹੋ ਗਿਆ ਕਲੀਨ ਤੇ ਉਸ ਤੋਂ ਬਾਅਦ ਸਟੈਂਡ ਮੈਂ ਕੋਰਨਰ ਇਹ ਰੱਖਤਾ, ਉੱਪਰ ਰਖਾਨਾ ਰੱਖਦਾ ਨੇ ਸਾਰਾ ਸਮਾਨ। ਸਾਰਾ ਸਮਾਨ ਵੀ ਮੈਂ ਕੱਪੜੇ ਨਾਲ ਵਾਈਪ ਕਰਤਾ, ਕਿਉਂਕਿ ਫਿਰ ਡੇਲੀ ਡੇਲੀ ਇੰਨੇ ਨਿੱਕੇ ਨਿੱਕੇ ਜਿਹੇ ਕੰਮ ਨਹੀਂ ਹੁੰਦੇ ਹੈਗੇ। ਜੇ ਮੈਂ ਕਹਾਂ ਵੀ ਮੈਂ ਕਿਚਨ ਮੈਂ ਰੋਜ਼ ਸਾਫ਼ ਕਰਦੀ ਹਾਂ, ਇਹ ਚੀਜ਼ਾਂ ਮੈਂ ਰੋਜ਼ ਸਾਫ਼ ਕਰਦੀ ਹਾਂ, ਨਹੀਂ ਹੁੰਦੀਆਂ, ਹਰ ਰੋਜ਼ ਨਹੀਂ ਹੁੰਦੀਆਂ ਹੈਗੀਆਂ, ਹਫ਼ਤੇ 10 ਦਿਨਾਂ ਤੋਂ 15 ਦਿਨਾਂ ਤੋਂ ਤਾਂ ਹੋ ਸਕਦੀਆਂ ਨੇ। ਸੋ ਇਸ ਨਾਲ ਮੇਰੀ ਕਿਚਨ ਦੀ cleaning ਹੋ ਗਈ ਡਨ। ਬਸ ਇੱਕ ਮੇਰਾ ਕੋਰਨਰ ਰਹਿ ਗਿਆ ਸੀ ਕਿਚਨ ਦਾ ਸਾਫ਼ ਕਰਨ ਵਾਲਾ, ਜਿੱਧਰ ਕੱਪ ਪਏ ਨੇ, ਚਾਵਲ ਡੱਬੇ ਵਗੈਰਾ ਪਏ ਨੇ, ਉਹੀ ਇਕੱਲਾ ਕੋਰਨਰ ਰਹਿ ਗਿਆ ਸੀ ਕਰਨ ਵਾਲਾ। ਫਿਰ ਮੈਨੂੰ ਦਵਿੰਦਰ ਨੇ ਜੂਸ ਕਹਿ ਤਾ, ਕਹਿੰਦੇ ਜੂਸ ਬਣਾ ਦੇ।
ਟਾਈਮ ਹੋ ਰਿਹਾ 10 ਵਜੇ ਦਾ ਤੇ ਕਿਚਨ ਮੇਰੀ ਕਲੀਨ ਆਲਮੋਸਟ ਹੋ ਗਈ, ਥੋੜ੍ਹੀ ਹੀ ਰਹਿ ਗਈ ਬਸ, ਟਾਈਲਸ ਵਗੈਰਾ ਰਹਿ ਗਈਆਂ ਗੈਸ ਕੋਲੋਂ, ਮੈਂ ਕਰਦੀ ਹਾਂ। ਦਵਿੰਦਰ ਕਹਿੰਦੇ ਮੈਨੂੰ ਜੂਸ ਬਣਾ ਦੇ, ਤੇ ਇੱਧਰ ਆਹ ਵਾਲੇ ਜੂਸਰ ਨਾਲ ਮੈਂ ਕੱਢਦੀ ਹਾਂ ਮੌਸਮੀਆਂ ਦਾ ਜੂਸ। ਜਿਸ ਦਿਨ ਘਰੇ ਹੁੰਦੇ ਨਾ ਫਿਰ ਉਦੋਂ ਉਹਨਾਂ ਨੂੰ ਬੱਚਿਆਂ ਵਾਂਗੂ ਟੈਨਸ਼ਨ ਚਾਹੀਦੀ ਹੈ ਕਿ ਮੇਰੇ ਖਾਣ ਪੀਣ ਦਾ ਧਿਆਨ ਰੱਖੋ, ਮੇਰੀ ਸੇਵਾ ਕਰੋ। ਫਿਰ ਕਹਿੰਦੇ ਨੇ ਮੈਂ ਘਰੇ ਰਹੇ ਤਾਂ ਕੀ ਫਾਇਦਾ ਹੈ, ਜੇ ਮੈਨੂੰ ਸਪੈਸ਼ਲ ਕੁਛ ਖਾਣ ਪੀਣ ਨੂੰ ਵਧੀਆ ਕੁਛ ਦੇਣਾ ਹੀ ਨਹੀਂ ਹੈਗਾ। ਕਹਿੰਦੇ ਹੁਣ ਮੈਨੂੰ ਜੂਸ ਬਣਾ ਦਿਓ, ਤੇ ਮੈਂ ਬਣਾ ਰਹੀ ਉਹਨਾਂ ਲਈ ਜੂਸ, ਕੱਢਦੀ ਮੌਸਮੀਆਂ ਦਾ। ਇਹ ਬਾਜ਼ਾਰੋਂ ਹੀ ਲਿਆਂਦੇ ਸੀ ਦਵਿੰਦਰ ਨੇ ਮੌਸਮੀਆਂ, ਵਧੀਆ ਜੂਸ ਨਿਕਲਣਾ। 4-5 ਮੌਸਮੀਆਂ ਦਾ ਇੱਕ ਗਲਾਸ ਹੋ ਜਾਂਦਾ, ਜੂਸ ਜ਼ਿਆਦਾ ਹੋਵੇ 4 ਮੌਸਮੀਆਂ ਦਾ ਇੱਕ ਗਲਾਸ ਹੋ ਜਾਂਦਾ, ਘੱਟ ਹੋਵੇ 5 ਵੀ ਲੱਗ ਜਾਂਦੀਆਂ ਨੇਗੀਆਂ। ਪਰ ਜ਼ੋਰ ਬੜਾ ਲੱਗਦਾ ਉਹ ਵਾਲੇ ਜੂਸਰ 'ਤੇ ਨਾ, ਜ਼ੋਰ ਬਹੁਤ ਲੱਗਦਾ, ਉਹ ਬਾਂਹ ਦੁਖਣ ਲੱਗ ਜਾਂਦੀ ਹੈ। ਪਰ ਚਲੋ ਜਿਹੜੀ ਚੀਜ਼ ਹੈਲਥ ਲਈ ਅੱਛੀ ਆ, ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਜ਼ੋਰ ਵੀ ਲਗਾ ਲੈਣਾ ਚਾਹੀਦਾ ਉਹਦੇ ਵਾਸਤੇ। ਚਲੋ ਜੂਸ ਬਸ ਹੋ ਜਾਂਦੀ ਬਾਹਾਂ ਦੀ ਤਾਂ ਨਾ, ਫਿਰ ਅਗਲੇ ਦਿਨ ਉਰੇ ਡੋਲੇ ਦੁਖਣਗੇ ਜੇ ਜ਼ੋਰ ਲੱਗਦਾ। ਬੰਦਿਆਂ ਨੂੰ ਤਾਂ ਕੋਈ ਜ਼ੋਰ ਨਹੀਂ ਲੱਗਦਾ, ਬੰਦਿਆਂ ਦਾ ਲੇਡੀਜ਼ ਵਾਸਤੇ ਔਖਾ, ਪਤਾ ਨਹੀਂ ਹੁਣ ਤਾਂ ਮੈਨੂੰ ਬਹੁਤ ਹੀ ਔਖਾ ਲੱਗਦਾ। ਅੱਗੇ ਬੱਚਿਆਂ ਵਾਸਤੇ ਮੈਂ ਕੱਢਦੀ ਹੁੰਦੀ, ਪਰ ਹੁਣ ਮੈਨੂੰ ਬਹੁਤ ਔਖਾ ਲੱਗਦਾ ਨਾ ਜੂਸ ਕੱਢਣਾ।
ਤੇ ਹੁਣ ਹੋ ਗਿਆ ਸੀ ਲੰਚ ਟਾਈਮ, ਤੇ ਹੁਣ ਆਪਾਂ ਕਰਦੇ ਹਾਂ ਲੰਚ। ਗਵਾਰ ਫਲੀ ਦੀ ਸਬਜ਼ੀ ਨਾ ਖੇਤੋਂ ਲਿਆਂਦੀਆਂ ਸੀ ਫਲੀਆਂ, ਤੇ ਦੇਸੀ ਫਲੀਆਂ ਨੇ ਨਾ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਸਬਜ਼ੀ ਬਣੀ ਵੀ ਬਹੁਤ ਟੇਸਟੀ ਸੀਗੀ। ਤੇ ਅੱਜ ਦਵਿੰਦਰ ਨੇ ਲੌਬੀ 'ਚ ਵੀ ਸਕਰੀਨ ਲਗਵਾਤੀ ਤਾਂ ਕਿ ਇੱਥੇ ਸਵੇਰੇ ਸ਼ਾਮ ਪਾਠ ਚੱਲਿਆ ਕਰੇ। ਅੱਜ ਇੱਥੇ ਸਕਰੀਨ ਲੱਗ ਚੁੱਕੀ ਹੈ। ਅਸੀਂ ਲਾਸਟ ਦੀਵਾਲੀ ਦਾ ਸੋਚ ਰਹੇ ਸਕਰੀਨ ਲਗਾਉਣੀ। ਅਸੀਂ ਦੁਕਾਨ ਤੇ 2-3 ਵਾਰ ਗੇੜੇ ਮਾਰ ਕੇ ਵੀ ਆ ਗਏ। ਕਈ ਵਾਰ ਤਾਂ ਅਸੀਂ ਸੋਚ ਰਹੇ ਸੀ ਵੀ ਚਲੋ ਪਲਾਨ ਕਰਦੇ ਹਾਂ, ਸੋਚਦੇ ਹਾਂ ਕਿ ਕਿਹੜੀ ਲੈਣੀ ਆ, ਹੈ ਨਾ, ਕਿਹੜੀ ਕੰਪਨੀ ਦੀ ਲੈਣੀ ਹੈ, ਕਿੰਨੇ ਪੈਸੇ ਖਰਚਣੇ ਨੇ। ਫਿਰ ਕਈ ਵਾਰ ਅਸੀਂ ਐਂ ਸੋਚਦੇ ਹੁੰਦੇ ਸੀਗੇ ਵੀ ਚਲੋ ਫੇਰ ਲੈ ਲਾਂਗੇ, ਵੀ ਸਰਦਾ ਜੇ ਸਾਰ ਲਈਏ, ਉਹ ਘਰ ਦੇ ਕਬੀਲਦਾਰੀਆਂ ਇਹੋ ਜਿਹੀਆਂ ਹੁੰਦੀਆਂ ਨੇਗੀਆਂ। ਤੇ ਕਈ ਵਾਰ ਕੀ, ਇੱਕ ਵਾਰ ਅਸੀਂ ਗਏ ਬਿਲਕੁਲ ਦੀਵਾਲੀ ਤੋਂ ਇੱਕ ਦਿਨ ਪਹਿਲਾਂ, ਉਸ ਦਿਨ ਰਸ਼ ਬਹੁਤ ਸੀ ਦੁਕਾਨ ਤੇ, ਅਸੀਂ ਫੇਰ ਮੁੜ ਆਏ। ਲਾਸਟ ਦੀਵਾਲੀ ਦੀ ਪਲੈਨਿੰਗ ਕਰ ਰਹੇ ਸੀ, ਪਰ ਅਖੀਰ ਅੱਜ ਸਕਰੀਨ ਲੱਗ ਗਈ ਇੱਥੇ।
ਟਾਈਮ ਹੋ ਗਿਆ 5 ਵਜੇ ਦਾ ਤੇ ਅਸੀਂ ਹੁਣ ਹੋ ਗਏ ਰੈਡੀ, ਚੱਲੇ ਆ ਬਾਹਰ ਕੁਛ ਖਾਣ, ਸਨੈਕਸ ਵਗੈਰਾ। ਤੇ ਅੱਜ ਮੈਂ ਤੇ ਦਵਿੰਦਰ ਦੋਨਾਂ ਨੇ ਮੈਚਿੰਗ ਮੈਚਿੰਗ ਕਰੀ, ਮੈਚਿੰਗ ਕੱਪੜੇ ਪਾਏ ਨੇ। ਮੈਂ ਵੀ ਉਹਨਾਂ ਨੂੰ ਵਾਈਟ ਟੀ-ਸ਼ਰਟ ਦਿੱਤੀ ਹੈ ਤੇ ਮੇਰਾ ਵੀ ਵਾਈਟ 'ਚ ਹੀ ਹੈ, ਬਲੂ ਜੀਨਸ ਦੋਨਾਂ ਦੀ, ਵਾਈਟ ਟੌਪ, ਸੇਮ ਸੇਮ ਕੱਪੜੇ ਪਾਏ ਨੇ।
ਉਹ ਤਾਂ ਉਹੀ ਹੋ ਗਈਆਂ ਕੁਦਰਤ ਤੋਂ।
ਕੁਦਰਤ ਹੋ ਗਿਆ। ਨਹੀਂ ਮੈਂ ਤੁਹਾਨੂੰ ਕੱਢ ਕੇ ਦਿੱਤੀ ਹੈ ਵੀ ਆਹ ਪਾ ਲਓ, ਇਹ ਤਾਂ ਪਾਉਂਦੇ ਨਹੀਂ ਸੀਗੇ ਕਦੇ ਵੀ ਨਾ ਅਸੀਂ ਮੈਚਿੰਗ ਕਰੀ ਅੱਜ ਤੱਕ ਕਦੇ ਵੀ। ਫਸਟ ਟਾਈਮ ਹੋਇਆ ਵੀ ਮੈਚਿੰਗ ਹੋ ਗਈ। ਕਦੇ ਕੁਦਰਤੀ ਕੀ ਕਹਿਣਾ ਹੋ ਜਾਂਦੀ ਹੈ, ਪਰ ਅੱਜ ਮੱਥ ਕੇ ਕਰੀ ਵੀ ਮੈਚਿੰਗ ਹੀ ਪਾਉਣੀ ਹੈ। ਚਲੋ ਚਲੀਏ, 5 ਵੱਜ ਗਏ, ਚੱਲੀਏ ਆਪਾਂ ਸਨੈਕਸ ਖਾਵਾਂਗੇ, ਖਾ ਪੀ ਕੇ ਘਰੇ ਆ ਜਾਵਾਂਗੇ। ਬਸ ਇੰਨਾ ਕੀ ਸਾਡੀ ਐਨੀਵਰਸਰੀ ਦੀ ਸੈਲੀਬਰੇਸ਼ਨ ਆ। ਅੱਜ ਅਸੀਂ ਸੋਚਿਆ ਨਾ ਕੁਛ ਨਵੀਂ ਜਗ੍ਹਾ ਤੇ ਜਾਵਾਂਗੇ ਜਿੱਥੇ ਕਿਤੇ ਪਹਿਲਾਂ ਕਿਤੇ ਗਏ ਨਹੀਂ ਗੇ, ਕੁਛ ਨਵਾਂ ਟਰਾਈ ਕਰਾਂਗੇ, ਨਵੇਂ ਨਵੇਂ ਫੂਡ ਪੁਆਇੰਟ ਤੇ ਜਾਵਾਂਗੇ। ਕਿੱਥੇ ਚੱਲੇ ਆਪਾਂ ਅੱਜ? ਰੈਲਿਸ਼ ਗ੍ਰਿਲ।
ਰੈਲਿਸ਼ ਗ੍ਰਿਲ। ਕਾਫੀ ਟਾਈਮ ਤੋਂ ਅਸੀਂ ਜੋ ਲੰਘਦੇ ਸੀ, ਆਏਂ ਹੁੰਦਾ ਸੀ ਵੀ ਆ ਇੱਥੇ ਨਹੀਂ ਕਰਿਆ, ਇੱਥੇ ਆ ਕੇ ਫੂਡ ਟਰਾਈ ਕਰਨਾ। ਤੇ ਦੇਖਦੇ ਹਾਂ ਉੱਥੇ ਆ ਕੇ ਕੁਛ ਸਨੈਕਸ ਟਰਾਈ ਕਰਾਂਗੇ। ਡਿਨਰ ਤਾਂ ਨਹੀਂ ਅਸੀਂ ਕਰਨਾ, ਮੀਲ ਨਹੀਂ ਲੈਣਾ, ਕੁਛ ਸਨੈਕਸ ਹੀ ਖਾਣੇ ਆ। ਸਨੈਕਸ 'ਚ ਵੀ ਐਂ ਤਿੰਨ ਚਾਰ ਤਰ੍ਹਾਂ ਦੀ ਵੈਰਾਈਟੀ ਹੋ ਜੂਗੀ। ਚਲੋ, ਉਹੀ ਦਾਲ ਰੋਟੀ ਖਾਣ ਨੂੰ ਜੀਅ ਨਹੀਂ ਕਰਦਾ ਹੈਗਾ, ਉਹ ਤਾਂ ਘਰੇ ਵੀ ਆਪਾਂ ਉਹੀ ਦਾਲਾਂ ਸਬਜ਼ੀਆਂ ਜਿਹੀ ਖਾਈ ਜਾਂਦੇ ਹੈਗੇ, ਤੇ ਸਨੈਕਸ ਟਰਾਈ ਕਰਾਂਗੇ ਡਿਫਰੈਂਟ ਜਿਹੇ। ਗ੍ਰਿਲ ਤੇ ਦਵਿੰਦਰ ਕਹਿੰਦੇ ਪਹਿਲਾਂ ਮੈਂ ਸਿਟਿੰਗ ਅਰੇਂਜਮੈਂਟ ਦੇਖਾਂ ਮੈਂ ਇਹਨਾਂ ਦਾ ਕਿਵੇਂ ਆ, ਵੀ ਕਾਮਨ ਹੈ, ਕੋਈ ਸੈਪਰੇਸ਼ਨ ਵੀ ਹੈਗੀ, ਕਿਵੇਂ ਆ। ਕਈ ਵਾਰ ਨਾਨ ਵੈਜ ਵਾਲੇ ਸ਼ਾਮ ਨੂੰ ਹੁੰਦੇ ਨੇ, ਇਸ ਕਰਕੇ ਫਿਰ ਦਵਿੰਦਰ ਥੋੜ੍ਹਾ ਜਿਹਾ ਉਹ ਕਰਦੇ ਨੇ ਨਾਨ ਵੈਜ ਤੋਂ। ਜੋ ਫੈਮਿਲੀ ਨਾਲ ਹੋਵੇ ਫਿਰ ਥੋੜ੍ਹਾ ਜਿਹਾ ਨਾਨ ਵੈਜ ਵਿੱਚ ਹੋਵੇ ਅੱਛਾ ਲੱਗਦਾ। ਫਿਰ ਦਵਿੰਦਰ ਕਹਿੰਦੇ ਮੈਂ ਦੇਖ ਕੇ ਆਉਣਾ ਵੀ ਸੈਪਰੇਸ਼ਨ ਆ ਕਿ ਕਾਮਨ ਸਿਟਿੰਗ ਹੈ, ਕਿਵੇਂ ਇਹਨਾਂ ਦਾ ਅਰੇਂਜਮੈਂਟ ਕਿਵੇਂ ਆ। ਇੱਧਰ ਚੱਲ ਰਹੇ ਨੇ ਆਰਡਰ ਵੀ ਕੀ ਆਰਡਰ ਕਰਾਂ, ਡਿਸਕਸ਼ਨ ਹੋ ਰਹੀ ਕੀ ਆਰਡਰ ਕਰੀਏ।
ਹਾਂ।
ਪਨੀਰ ਟਿੱਕਾ ਕਿਹਾ, ਕਹਿੰਦੇ ਪਨੀਰ ਟਿੱਕਾ ਤਾਂ ਪਨੀਰ ਤਾਂ ਆਪਾਂ ਖਾਂਦੇ ਰਹਿੰਦੇ ਘਰੇ, ਘਰੇ ਤਾਂ ਸਾਰਾ ਕੁਛ ਹੀ ਖਾਂਦੇ ਆ। ਅਸੀਂ ਪਹਿਲਾਂ ਆਰਡਰ ਕਰੀਏ ਫਰਾਈਜ਼।
ਦੇਖਦੇ।
ਨਹੀਂ, ਇੱਧਰ ਫਰਾਈਜ਼ ਆਪਣੀਆਂ ਆ ਚੁੱਕੀਆਂ ਨੇ ਤੇ ਹੁਣ ਅਸੀਂ ਆਰਡਰ ਕੀਤਾ next
Fresh lemon soda.
fresh lemon soda. Fries ਨਾ ਬਹੁਤ ਜ਼ਿਆਦਾ ਟੇਸਟੀ ਨੇ ਤੇ ਐਂ ਲੱਗਦਾ ਜਿਵੇਂ ਏਅਰ ਫਰਾਇਰ 'ਚ ਬਣਾਈ ਹੁੰਦੀ, ਆਇਲ ਬਿਲਕੁਲ ਨਹੀਂ ਹੈਗਾ ਇਹਨਾਂ 'ਚ। ਅਸੀਂ ਨੈਪਕਿਨ ਚੈੱਕ ਕਰਨ ਵਾਲਾ, ਹੱਥਾਂ ਨੂੰ ਬਿਲਕੁਲ ਆਇਲ ਨਹੀਂ ਲੱਗ ਰਿਹਾ, ਹੈ ਹੀ ਨਹੀਂ, ਆਇਲ ਨਹੀਂ ਹੈਗਾ।
ਜਮਾ ਨਹੀਂ ਹੈ, ਨਹੀਂ ਹੈ, ਨਹੀਂ, ਏਅਰ ਫਰਾਈ ਚ ਹੈ।
ਏਅਰ ਫਰਾਈਡ ਨੇ, ਟੇਸਟੀ ਆ। ਹਾਂ ਤਾਂ ਫਸਟ ਆਰਡਰ ਸਾਡਾ ਵਧੀਆ ਗਿਆ, ਟੇਸਟ ਅੱਛਾ ਲੱਗਾ ਸਾਨੂੰ। ਅਸੀਂ ਫਸਟ ਟਾਈਮ ਵਿਜ਼ਿਟ ਕੀਤਾ ਇੱਥੇ, ਵਧੀਆ ਟੇਸਟ ਹੈ।
ਹੁਣ ਅਸੀਂ ਆਰਡਰ ਕੀਤਾ sweet and salty fresh lemon soda, ਨਿੰਬੂ ਪਾਣੀ ਕਹਿ ਸਕਦੇ ਵੀ ਸੋਡਾ ਪਾਇਆ ਹੋਇਆ। ਕੋਲਡ ਡਰਿੰਕਸ ਨਾਲੋਂ ਇਹੋ ਜਿਹੀਆਂ ਡਰਿੰਕਸ ਕਿਤੇ ਬੈਟਰ ਹੁੰਦੀਆਂ ਨੇ।
ਮੰਗਾਏ ਕ੍ਰਿਸਪੀ ਕੌਰਨ, ਇਹ ਅਸੀਂ ਫਸਟ ਟਾਈਮ ਟਰਾਈ ਕਰ ਰਹੇ ਹਾਂ। ਘਰੇ ਤਾਂ ਕੌਰਨ ਚਾਟ ਖਾਂਦੇ ਰਹਿੰਦੇ ਹਾਂ, ਪਰ ਆਹ ਵਾਲੇ ਕੌਰਨਸ ਫਸਟ ਟਾਈਮ ਟਰਾਈ ਕਰਾਂਗੇ। Let's try ਕਿ ਟੇਸਟ ਕਿਵੇਂ ਇਹਨਾਂ ਦਾ।
ਕ੍ਰਿਸਪੀ ਕੋਰਨ ਨਾ ਟੇਸਟੀ ਬਹੁਤ ਜ਼ਿਆਦਾ ਨੇ, ਅੱਛਾ ਟੇਸਟ ਆ। ਅਸੀਂ ਫਸਟ ਟਾਈਮ ਟਰਾਈ ਕੀਤਾ ਹੈ। ਦਵਿੰਦਰ ਨੇ ਤਾਂ ਪਹਿਲਾਂ ਖਾਧਾ ਹੋਇਆ, ਇਹਨਾਂ ਨੇ ਪਹਿਲਾਂ ਖਾਧਾ ਹੋਇਆ, ਮੈਂ ਫਸਟ ਟਾਈਮ ਟਰਾਈ ਕਰ ਰਹੀ ਹਾਂ।
ਹੂੰ।
ਟੇਸਟ ਬਹੁਤ ਅੱਛਾ। ਇੱਕ ਗੱਲ ਇਹਨਾਂ ਦੀ ਇਹ ਆ, ਰੈਲਿਸ਼ ਗ੍ਰਿਲ ਵਾਲਿਆਂ ਦੀ ਇੱਕ ਗੱਲ ਇਹਨਾਂ ਦੀ ਇਹ ਆ, ਇਹਨਾਂ ਦੀ ਕੁਆਂਟੀਟੀ ਪੂਰੀ ਫੁੱਲ ਹੁੰਦੀ ਹੈ, ਕੁਆਂਟੀਟੀ ਬਹੁਤ ਅੱਛੀ ਇਹਨਾਂ ਦੀ।
ਚਾਰ ਬੰਦੇ ਖਾਣੇ ਨੂੰ।
ਹਾਂ, ਕੁਆਂਟੀਟੀ ਬਹੁਤ ਜ਼ਿਆਦਾ। ਹੁਣ ਸਾਡੇ ਤੋਂ ਖਾਧਾ ਨਹੀਂ ਜਾ ਰਿਹਾ।
ਪੈਕ ਕਰਾ ਲਾਂਗੇ।
ਪੈਕ ਕਰਾ ਲਾਂਗੇ, ਪਰ ਫੂਡ ਵੇਸਟ ਨਹੀਂ ਕਰਨਾ ਹੈਗਾ।
ਠੀਕ ਆ।
ਹਾਫ ਆਲਮੋਸਟ ਖਾ ਲਿਆ, ਹਾਫ ਪਲੇਟ ਪਈ ਹੈ। ਕੁਆਂਟੀਟੀ ਜ਼ਿਆਦਾ ਨਹੀਂ ਤਾਂ ਇਹਨਾਂ ਨਾ ਉਹ ਲੰਬੀਆਂ ਜਿਹੀਆਂ ਕਿਸ਼ਤੀ ਪਲੇਟਾਂ ਜਿਹੀਆਂ ਹੁੰਦੀਆਂ ਨੇ, ਉਹਨਾਂ 'ਚ ਪਾ ਪਾ ਦੇ ਦਿੰਦੇ ਨੇ ਮਾੜਾ ਮਾੜਾ ਜਿਹਾ, ਪਰ ਇਹਨਾਂ ਦੀ ਕੁਆਂਟੀਟੀ ਬਹੁਤ ਅੱਛੀ ਲੱਗੀ ਸਾਨੂੰ। ਫਰਾਈਜ਼ ਦੀ ਕੁਆਂਟੀਟੀ ਬਹੁਤ ਅੱਛੀ ਸੀ ਅਤੇ ਕੋਰਨ ਦੀ ਕੁਆਂਟੀਟੀ ਬਹੁਤ ਅੱਛੀ, ਟੇਸਟ ਬਹੁਤ ਅੱਛਾ, ਬਹੁਤ ਟੇਸਟੀ ਨੇ ਕੋਰਨ। ਮੈਂ ਫਸਟ ਟਾਈਮ ਟਰਾਈ ਕੀਤੀ ਆ ਚੀਜ਼। ਇਸ ਵਾਰ ਸੋਚਿਆ ਸੀ ਇੱਕ ਨਵੀਂ ਜਗ੍ਹਾ 'ਤੇ ਜਾਣਾ ਅਤੇ ਨਵੀਆਂ ਚੀਜ਼ਾਂ ਟਰਾਈ ਕਰਨੀਆਂ ਜਿਹੜੀਆਂ ਨਹੀਂ ਖਾਧੀਆਂ ਕਦੇ। ਫਿਰ ਸਾਨੂੰ ਬੱਚੇ ਵੀ ਕਹਿੰਦੇ ਤੁਸੀਂ ਵੀ ਉਹੀ ਚੀਜ਼ ਟਰਾਈ ਕਰਦੇ ਹੋ ਜਿਹੜੇ ਤੁਸੀਂ ਪਹਿਲਾਂ ਖਾਧੀ ਹੋਈ, ਵਾਰੀ ਵਾਰੀ ਉਹੀ ਖਾਈ ਜਾਂਦੇ ਹੋ, ਵੀ ਕੁਛ ਨਵਾਂ ਵੀ ਟਰਾਈ ਕਰਿਆ ਕਰੋ। ਫਿਰ ਅਸੀਂ ਇਸ ਵਾਰ ਨਵਾਂ ਹੀ ਕੁਛ ਟਰਾਈ ਕਰ ਰਹੇ ਹਾਂ।
ਨੈਕਸਟ ਅਸੀਂ ਆਰਡਰ ਕੀਤਾ ਪੀਨਟ, ਇਹ ਕੀ ਕਹਿੰਦੇ ਨੇ ਇਹਨੂੰ, ਪੀਨਟ ਮਸਾਲਾ, ਪੀਨਟ ਮਸਾਲਾ ਔਰ ਪੀਨਟ ਸੈਲਡ ਵੀ ਆਪਾਂ ਇਹਨੂੰ ਕਹਿ ਸਕਦੇ, ਕਿਉਂਕਿ ਇਹਦੇ ਵਿੱਚ ਮੂੰਗਫਲੀ ਪਾਈ ਹੈ, ਮੂੰਗਫਲੀ ਦੇ ਵਿੱਚ ਸੈਲਡ ਪਾਇਆ, ਖੀਰਾ, ਪਿਆਜ਼, ਟਮਾਟਰ।
ਹੂੰ।
ਦਵਿੰਦਰ ਦਾ ਇਹ ਫੇਵਰੇਟ ਆ ਪੀਨਟ ਮਸਾਲਾ, ਪੀਨਟ ਸੈਲਡ ਵੀ ਆਪਾਂ ਕਹਿ ਸਕਦੇ ਹਾਂ। ਹੈਲਦੀ ਹੈ ਇਹ, ਪ੍ਰੋਟੀਨ ਰਿਚ ਹੈ, ਇਹ ਹੈਲਦੀ ਚੀਜ਼ ਹੈ। ਇਹ ਬਿਨਾਂ ਘਿਓ ਤੇਲ ਤੋਂ ਆ, ਫਰਾਈਡ।
ਆਪਾਂ ਖਾਂਦੇ ਤਾਂ ਹੈਲਦੀ ਆ, ਮਾੜਾ ਖਾਂਦੇ ਹੀ ਨਹੀਂ।
ਅੱਛਾ, ਉਹ ਕੌਰਨ ਬਹੁਤ, ਉਹ ਤੇਲ 'ਚ ਤੜਕਾ ਵਗੈਰਾ ਲੱਗਿਆ ਸੀ ਨਾ, ਫਰਾਈਡ ਸੀ, ਉਹ ਫਰਾਈਡ ਸੀਗੀ। ਆਹ ਚੀਜ਼ ਹੈਲਦੀ ਹੈ।
ਕੀ ਕਰੀ?
ਹਲੋ ਜੀ, ਰੱਜ ਲਿਆ, ਆਪਣਾ ਖਾਣ ਪੀਣ ਹੋ ਗਿਆ।
ਕੀ ਖਾਧਾ?
ਜਿੰਨੀ ਕਪੈਸਿਟੀ ਸੀ ਖਾ ਲਿਆ, ਹਾਲੇ ਮੇਰਾ ਮਨਚੂਰੀਅਨ ਰਹਿ ਗਿਆ ਖਾਣ ਵਾਲਾ, ਕਪੈਸਿਟੀ ਨਹੀਂ ਹੈਗੀ।
ਬਣਾਵਾ ਬਣਾਵਾ?
ਕੌਰਨ ਨਾ, ਬਸ ਹੈ ਹੀ ਨਹੀਂ ਹੁਣ ਕਪੈਸਿਟੀ ਨਹੀਂ ਖਾਣ ਦੀ। ਕੌਰਨ ਸੀਗੇ ਕ੍ਰਿਸਪੀ ਕੌਰਨ, ਉਹ ਪੈਕ ਕਰਵਾ ਲਏ ਵੀ।
ਨਾਲ ਪੈਕ ਕਰਵਾ ਦੇਣਾ।
ਨਾ ਨਾ, ਹੁਣ ਰਾਤ ਨੂੰ ਮੈਂ ਨਹੀਂ ਕੁਛ ਖਾਣਾ ਹੈਗਾ ਜਾ ਕੇ, ਬਹੁਤ ਬਹੁਤ ਢਿੱਡ ਭਰ ਗਿਆ।
ਅਸੀਂ ਤਾਂ ਰੋਟੀ ਖਾਵਾਂਗੇ।
ਦਵਿੰਦਰ ਨੇ ਸਬਜ਼ੀ ਪੈਕ ਕਰਵਾ ਲਈ ਆਪਣੇ ਤਾਂ ਮੰਮੀ ਵਾਸਤੇ, ਕਹਿੰਦੇ ਅਸੀਂ ਜਾ ਕੇ ਰੋਟੀ ਖਾਵਾਂਗੇ।
12 ਵਜੇ ਤੱਕ ਮੈਚ ਅੱਜ ਇੰਡੀਆ ਪਾਕਿਸਤਾਨ ਦਾ।
ਇਹ ਤਾਂ ਮੈਚ ਦੇਖਣਗੇ, ਕਹਿੰਦੇ ਮੈਨੂੰ ਤਾਂ ਭੁੱਖ ਲੱਗੂ, ਮੈਂ ਤਾਂ ਰੋਟੀ ਖਾਣੀ ਆ। ਸਬਜ਼ੀ ਪੈਕ ਕਰਾ ਲਈ, ਜਿਹੜਾ ਬਚੇ ਸੀ ਕ੍ਰਿਸਪੀ ਕੌਰਨ ਉਹ ਪੈਕ ਕਰਵਾ ਲਏ, ਪੀਨਟਸ ਪੈਕ ਕਰਵਾ ਲਈਆਂ ਤੇ
ਖਾ ਲਾ ਕੋਈ ਖਾਧਾ ਕੀ ਤੁਸੀਂ?
ਖਾਧਾ ਨਹੀਂ ਜਾਂਦਾ ਜਿੰਨਾ ਖਾਧਾ। ਪਤਾ ਕੁਆਂਟੀਟੀ ਕਿੰਨੀ ਜ਼ਿਆਦਾ ਸੀ, ਆਪਾਂ ਪਹਿਲਾਂ ਫਰਾਈਜ਼ ਜ਼ਿਆਦਾ ਖਾ ਗਏ, ਫਰਾਈ ਸੀ ਫੁੱਲ ਪਲੇਟ ਖਾ ਲਈ ਅਸੀਂ, ਉਹ ਵੀ ਜ਼ਿਆਦਾ ਸੀ।
ਬਹੁਤ ਜ਼ਿਆਦਾ।
ਕੌਰਨ ਵੀ ਕਾਫੀ ਖਾ ਗਏ, ਥੋੜ੍ਹਾ ਥੋੜ੍ਹਾ ਢਿੱਡ ਭਰ ਜਾਂਦਾ, ਕੁਝ ਲੈਮਨ ਹੋ ਗਿਆ ਨਾਲ ਜਾਂ ਡਰਿੰਕ ਹੋ ਜਾਂਦੀ, ਉਹ ਆਪਣਾ ਪੇਟ ਜਲਦੀ ਭਰ ਜਾਂਦੀ ਆ। ਅਤੇ ਹੁਣ ਪੈਕ ਹੋ ਗਿਆ ਸਮਾਨ, ਫਿਰ ਚੱਲਦੇ ਹਾਂ ਘਰੇ। ਬਸ ਇੰਨੀ ਕੁ ਸੀ ਸਾਡੀ ਐਨੀਵਰਸਰੀ ਸੈਲੀਬਰੇਸ਼ਨ। ਖਾਧਾ ਵੀ ਨਹੀਂ ਕੁਛ ਜਾਂਦਾ ਹੈਗਾ ਤੇ ਖਾਣ ਜਾਂਦੇ ਹਾਂ, ਐਂ ਵੀ ਨਹੀਂ ਹੈਗਾ ਵੀ ਬੰਦਾ ਕੋਈ ਰੱਜ ਕੇ ਕੋਈ ਚੀਜ਼ ਖਾ ਲੂ, ਕਪੈਸਿਟੀ ਨਹੀਂ, ਖਾਧਾ ਵੀ ਨਹੀਂ ਜਾਂਦਾ ਹੈਗਾ। ਪਰ ਚਾਅ ਹੀ ਹੁੰਦਾ ਵੀ ਜਾਵਾਂਗੇ ਖਾਵਾਂਗੇ, ਪਰ ਬਸ ਆਉਣ ਜਾਣ 'ਚ ਟਾਈਮ ਲੱਗ ਜਾਂਦਾ, ਖਾਧਾ ਕੁਛ ਜਾਂਦਾ ਨਹੀਂ। ਤੁਸੀਂ ਕਿਹੜਾ ਕੁਛ ਖਾਧਾ? ਜਿੰਨਾ ਮੈਂ ਖਾਧਾ ਉਨਾ ਹੀ ਖਾਧਾ,
ਹਾਂ, ਫਿਰ ਉਨੇ ਹੀ ਖਾਊਂ ਮੈਂ, ਹੋਰ ਵੱਧ ਕਿਵੇਂ ਖਾਊਂ?
ਜਿੰਨਾ ਮੈਂ ਖਾਧਾ ਉਨਾ ਹੀ ਖਾਧਾ ਹੈਗਾ ਬਸ। ਕਪੈਸਿਟੀ ਨਹੀਂ ਹੈਗੀ ਸਾਡੀ ਖਾਣ ਦੀ ਬਹੁਤ ਜ਼ਿਆਦਾ। ਟਾਈਮ ਹੋ ਗਿਆ ਹੁਣ 6:50 ਦਾ, 7 ਵੱਜਣ ਵਾਲੇ ਹੋ ਗਏ ਤੇ ਹੁਣ ਅਸੀਂ ਚੱਲਦੇ ਹਾਂ ਇੱਥੋਂ ਖਾ ਪੀ ਕੇ। ਤੇ ਸਾਨੂੰ ਇਹਨਾਂ ਦਾ ਟੇਸਟ ਬਹੁਤ ਅੱਛਾ ਲੱਗਿਆ ਫੂਡ ਦਾ, ਕੁਆਂਟਿਟੀ ਵੀ ਅੱਛੀ ਲੱਗੀ ਤੇ ਪ੍ਰਾਈਸ ਵੀ ਦੂਜੇ ਫੂਡ ਪੁਆਇੰਟਸ ਨਾਲੋਂ ਘੱਟ ਹੈ ਦੂਸਰਿਆਂ ਦੇ ਮੁਕਾਬਲੇ।
ਰੇਟ ਵੀ ਹੈ।
ਆਈ ਨਹੀਂ ਹੈਗਾ ਕਿ ਜਮਾਂ ਹੀ ਸਸਤਾ, ਲਾਈਕ ਦੂਸਰੇ ਫੂਡ ਪੁਆਇੰਟਸ ਦਾ ਆਪਾਂ ਕੰਪੇਅਰ ਕਰੀਏ ਤਾਂ ਟੇਸਟ ਵੀ ਅੱਛਾ ਹੀ ਨਹੀਂ ਹੈਗਾ। ਟੇਸਟ 'ਚ ਕੋਈ ਆਪਾਂ ਨੂੰ ਉਹ ਹੈਗਾ ਵੀ ਟੇਸਟ ਘੱਟ ਆ, ਟੇਸਟ ਵੀ ਪੂਰਾ ਵਧੀਆ, ਕੁਆਂਟਿਟੀ ਵੀ ਅੱਛੀ ਹੈ ਤੇ ਪ੍ਰਾਈਸ ਵੀ ਦੂਜੇ ਨਾਲੋਂ ਘੱਟ ਨੇ ਇਹਨਾਂ ਦੇ। ਬਾਕੀ ਇਹ ਰੈਲਿਸ਼ ਗ੍ਰਿਲ ਕਿੱਥੇ ਹੈ? ਕੈਂਚੀਆਂ ਕੋਲੇ ਆ, ਮਾਨਸਾ ਕੈਂਚੀਆਂ ਤੇ ਬਣਿਆ ਹੋਇਆ ਇਹ, ਬਾਰ ਬਾਰ ਹੀ ਆ।
ਕੈਂਚੀਆਂ ਦੇ।
ਅਸੀਂ ਫਸਟ ਟਾਈਮ ਇੱਥੇ ਵਿਜ਼ਿਟ ਕੀਤਾ ਤੇ ਫਸਟ ਟਾਈਮ ਇਹਨਾਂ ਦਾ ਫੂਡ ਟਰਾਈ ਕੀਤਾ, ਅੱਛਾ ਲੱਗਿਆ, ਬਹੁਤ ਅੱਛਾ ਲੱਗਿਆ। ਲਾਈਕ ਜਿਹੜੇ ਮਾਨਸਾ ਨੇੜੇ ਤੇੜੇ ਹੈਗੇ ਨੇ ਤੇ ਆ ਸਕਦੇ ਨੇਗੇ। ਪਹਿਲਾਂ ਆਪਾਂ ਕਿੱਥੇ ਜਾਂਦੇ ਹੁੰਦੇ ਸੀ? ਰੋਮਾਂਸਾ।
ਰਮਾਂਜਾ।
ਰੋਮਾਂਸਾ ਇਹਨਾਂ ਦੇ ਮੇਨ ਕੋਰਸ ਵੀ ਹੈਗੇ ਨੇ, ਆਪਾਂ ਕੁਛ ਵੀ ਡਿਨਰ ਵਗੈਰਾ ਕਰਨਾ, ਕੋਈ ਮੇਨ ਮੀਲ ਲੈਣਾ ਗਾ, ਉਹ ਵੀ ਆਪਾਂ ਇੱਥੇ ਕਰ ਸਕਦੇ ਹਾਂ। ਹੁਣ ਆਪਾਂ ਕੁਛ ਖਾਣਾ ਵਗੈਰਾ ਖਾਣਾ ਇੱਥੇ ਆਇਆ ਕਰਾਂਗੇ ਹਨਾ, ਕੋਈ ਡਿਨਰ ਵਗੈਰਾ ਕਰਨਾ।
ਹੋਰ। ਹੂੰ।
ਸਬਜ਼ੀ ਅਸੀਂ ਪੈਕ ਕਰਵਾ ਲਈ, ਸ਼ਾਹੀ ਪਨੀਰ ਪੈਕ ਕਰਾਇਆ, ਪਨੀਰ ਬਟਰ ਮਸਾਲਾ ਪੈਕ ਕਰਵਾਇਆ ਤੇ ਉਹ ਵੀ ਟਰਾਈ ਕਰਾਂਗੇ, ਦੇਖਾਂਗੇ ਕਿਵੇਂ ਅੱਛੀ ਹੋਊਗੀ, ਹੋਪਫੁਲੀ ਅੱਛੀ ਹੋਊ ਜੇ ਫੂਡ ਇੰਨਾ ਅੱਛਾ ਸੀ ਇਹਨਾਂ ਦਾ।
ਪਨੀਰ ਬਟਰ ਮਸਾਲਾ।
ਤੇ ਹੁਣ ਚੱਲਦੇ ਹਾਂ ਘਰੇ, ਘਰੇ ਪਹੁੰਚਦੇ ਹਾਂ ਤੇ ਮੰਮੀ ਲਈ ਵੀ ਪੈਕ ਕਰਵਾ ਲਿਆ ਸਮਾਨ, ਸਬਜ਼ੀ ਪੈਕ ਕਰਵਾ ਲਈ ਤੇ ਫੁਲਕਾ ਖਾਣਾ ਹੋਊ ਤਾਂ ਬਣ ਜੂ, ਨਹੀਂ ਖਾਣਾ ਹੋਊ ਤਾਂ ਸਵੇਰੇ ਸਬਜ਼ੀ ਕੰਮ ਆ ਜੂਗੀ।
ਆਹ ਸਬਜ਼ੀ ਅਸੀਂ ਲੈ ਕੇ ਆਏ ਹਾਂ ਪਨੀਰ ਦੀ, ਪਨੀਰ ਬਟਰ ਮਸਾਲਾ। ਸਬਜ਼ੀ ਦੀ ਸਾਨੂੰ ਕੁਆਂਟਿਟੀ ਵੀ ਜ਼ਿਆਦਾ ਲੱਗੀ, ਟੇਸਟ ਵੀ ਅੱਛਾ। ਬਾਕੀ ਚਲੋ ਇਹ ਨਹੀਂ ਕਹਿੰਦੇ ਹੈਲਦੀ ਹੈ, ਬਾਹਰਲੀਆਂ ਸਬਜ਼ੀਆਂ ਤਾਂ ਹੁੰਦੀਆਂ ਅਨਹੈਲਦੀ ਨੇ, ਪਰ ਟੇਸਟ ਅੱਛਾ ਲੱਗਿਆ ਸਾਨੂੰ।
ਦਵਿੰਦਰ ਖਾ ਰਹੇ ਨੇ ਖਾਣਾ ਇੱਧਰ ਤੇ ਉੱਧਰ ਚੱਲ ਰਿਹਾ ਮੈਚ ਪਾਕਿਸਤਾਨ ਤੇ ਕਿਹਦਾ?
ਇੰਡੀਆ।
ਇੰਡੀਆ। ਮੈਨੂੰ ਤਾਂ ਵੀ ਨਹੀਂ ਪਤਾ, ਮੈਨੂੰ ਜਮੀ ਇੰਟਰਸਟ ਹੀ ਨਹੀਂ ਹੈਗਾ ਕ੍ਰਿਕਟ 'ਚ ਬਿਲਕੁਲ ਵੀ, not at all interest. ਤੇ ਇੱਧਰ ਚੱਲ ਰਿਹਾ ਖਾਣਾ, ਮੈਂ ਵੀ ਟੇਸਟ ਕਰਕੇ ਦੇਖਾਂ ਸਬਜ਼ੀ। ਦਵਿੰਦਰ ਕਹਿੰਦੇ ਬਹੁਤ ਟੇਸਟੀ ਹੈ, ਦੇਖਾਂ।
ਬਹੁਤ ਟੇਸਟੀ।
ਜੀ ਨਹੀਂ ਮੇਰਾ ਕਰਦਾ ਮੈਂ ਬਸ ਮੈਂ ਟੇਸਟ ਹੀ ਦੇਖਣਾ।
ਪਨੀਰ ਤਾਂ ਪਾ ਲਓ। ਗ੍ਰੇਵੀ ਬਹੁਤ ਟੇਸਟੀ।
ਉਧਰ ਮੰਮੀ ਆਪਣਾ ਟੀਵੀ ਦੇਖ ਰਹੇ ਨੇ, ਮੰਮੀ ਦਾ ਕੀ ਨਾਟਕ ਨੂਟਕ ਚੱਲ ਰਿਹਾ ਹੋਊ ਕੋਈ ਪੱਕਾ। ਉਧਰ ਮੰਮੀ ਆਪਦੇ ਟੀਵੀ ਮੂਹਰੇ ਬੈਠੇ ਨੇ, ਨਾਟਕ ਨਹੀਂ ਸਾਡੇ ਮੰਮੀ ਮਿਸ ਹੋਣ ਦਿੰਦੇ। ਉਧਰ ਖਾਣਾ ਚੱਲ ਰਿਹਾ, ਇੱਧਰ ਚੱਲ ਰਿਹਾ ਮੈਚ। ਆਪਦਾ ਆਪਦਾ ਇੰਟਰਸਟ ਆ ਸਾਰਿਆਂ ਦਾ। ਮੇਰਾ ਕਿਸੇ 'ਚ ਨਹੀਂ, ਨਾ ਮੈਨੂੰ ਨਾਟਕ ਚੰਗੇ ਲੱਗਦੇ ਨੇ, ਨਾ ਮੈਨੂੰ ਮੈਚ ਚੰਗੇ ਲੱਗਦੇ ਨੇ, ਮੈਨੂੰ ਨਹੀਂ ਕੁਛ ਚੰਗਾ ਲੱਗਦਾ। ਟਾਈਮ ਹੋ ਰਿਹਾ 8:30 ਦਾ, ਖਾ ਪੀ ਲਿਆ ਵਧੀਆ, ਕਿਚਨ ਸਾਫ਼ ਹੋ ਗਈ ਤੇ ਹੁਣ ਮੈਂ ਜਾਂਦੀ ਹਾਂ ਨਹਾਉਣ, ਨਹਾ ਨੂਹ ਕੇ ਆਪਣਾ ਰੈਸਟ ਕਰਦੇ ਹਾਂ। ਤੇ ਸਵੇਰ ਦਾ ਮੈਂ ਵੀ ਡਿਸਾਈਡਡ ਕਰ ਲਿਆ ਕੀ ਬਣੂ, ਬ੍ਰੇਕਫਾਸਟ ਵੀ ਮੇਰਾ ਡਿਸਾਈਡਡ ਆ ਕੀ ਬਣੂਗਾ। ਵੈਰੀ ਸਿੰਪਲ ਓਟ ਮੀਲ, ਕਿਉਂਕਿ ਬਨਾਨਾਸ ਹੈਗੇ ਨੇ ਤੇ ਮੈਨੂੰ ਬਹੁਤ ਅੱਛਾ ਲੱਗਦਾ। ਐਂਡ ਸਬਜ਼ੀ ਵੀ ਮੇਰੀ ਡਿਸਾਈਡਡ ਆ ਕਿ ਸਵੇਰੇ ਮੈਂ ਕੱਦੂ ਬਣਾ ਲਊ, ਕੁਛ ਤਾਂ ਹੁਣ ਪਨੀਰ ਬਚ ਰਿਹਾ, ਕੁਛ ਕੱਦੂ ਹੋ ਜਾਊਗਾ। ਸਬਜ਼ੀ ਵੀ ਮੈਂ ਡਿਸਾਈਡ ਕਰ ਲਈ, ਫਿਰ ਡਿਸਾਈਡ ਕਰਿਆ ਹੋਇਆ ਸਵੇਰੇ ਈਜ਼ੀ ਹੋ ਜਾਂਦਾ, ਫਟਾਫਟ ਆਪਣੇ ਕੰਮ 'ਤੇ ਲੱਗ ਜਾਓ ਨਾ, ਪਲੈਨਿੰਗ ਆਲਰੇਡੀ ਆਪਣੀ ਹੁੰਦੀ ਹੈ। ਬਾਕੀ ਅੱਜ ਦਾ ਦਿਨ ਬਹੁਤ ਬਹੁਤ ਵਧੀਆ ਗਿਆ। ਤੁਹਾਡੀ ਬਹੁਤ ਸਾਰੀਆਂ ਵਿਸ਼ਿਜ਼ ਆ ਰਹੀਆਂ ਨੇ ਸਾਡੀ ਐਨੀਵਰਸਰੀ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸਾਰੀਆਂ ਭੈਣਾਂ ਦਾ ਬਹੁਤ ਬਹੁਤ thank you. ਅੱਜ ਵਾਲੀ ਵੀਡੀਓ ਤੇ ਲਾਈਕ 14 ਤਰੀਕ ਨੂੰ ਜਿਹੜੀ ਮੈਂ ਵੀਡੀਓ ਪੋਸਟ ਕਰੀ, ਉਹ ਵੀਡੀਓ ਤੇ ਬਹੁਤ ਵਿਸ਼ਿਜ਼ ਆ ਰਹੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you. ਮੈਂ ਆਪਣਾ ਆਪ ਨੂੰ ਬਹੁਤ ਲੱਕੀ ਸਮਝਦੀ ਹਾਂ ਕਿ ਜਿਹੜੇ ਜਿਹੜੇ ਭੈਣਾਂ ਮੇਰੇ ਨਾਲ ਜੁੜੀਆਂ ਨੇ ਬਹੁਤ ਵਧੀਆ ਨੇ, ਬਹੁਤ ਵਧੀਆ ਮੈਨੂੰ ਪਿਆਰ ਕਰਦੀਆਂ ਨੇ, ਸਪੋਰਟ ਕਰਦੀਆਂ ਨੇ ਮੇਰੇ ਚੈਨਲ ਨੂੰ, ਹੈ ਨਾ। ਸਪੋਰਟ ਦੇ ਬਾਵਜੂਦ ਵੀ ਮੈਂ ਇੱਥੇ ਤੱਕ ਆ, ਜੇ ਸਪੋਰਟ ਨਾ ਹੁੰਦੀ ਤੁਹਾਡੀ ਸਾਰਿਆਂ ਦੀ ਸ਼ਾਇਦ ਮੈਂ ਕਿੱਦੇ ਦੀ ਹਿੰਮਤ ਹਾਰ ਜਾਂਦੀ। ਚਲੋ ਐਨੀਵੇਜ਼, ਤੁਸੀਂ ਮੇਰੇ ਨਾਲ ਹੋ ਤਾਂ ਮੈਂ ਅੱਗੇ ਮੋਟੀਵੇਟਿਡ ਰਹਿੰਦੀ ਹਾਂ ਅਤੇ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੀ ਹਾਂ। ਅਤੇ ਬਾਕੀ ਅੱਜ ਦਾ ਦਿਨ ਬਹੁਤ ਵਧੀਆ ਗਿਆ, ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ। ਸ਼ੁਕਰਾਨੇ ਕਰਨ ਜੋਗੇ ਰੱਬ ਨੇ ਰੱਖੇ ਤਾਂ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ। ਸ਼ਾਮ ਨੂੰ ਜੋ ਦਿਨ ਤੁਹਾਡਾ ਫਿਨਿਸ਼ ਹੋ ਜਾਂਦਾ, ਖਤਮ ਹੋ ਜਾਂਦਾ, ਸ਼ੁਕਰਾਨਾ ਜ਼ਰੂਰ ਕਰੋ। ਸੌਣ ਲੱਗੇ ਸ਼ੁਕਰਾਨਾ ਕਰੋ ਵਾਹਿਗੁਰੂ ਦਾ, ਪਰਮਾਤਮਾ ਦਾ, ਹੈ ਨਾ, ਵੀ ਤੁਹਾਡਾ ਦਿਨ ਵਧੀਆ ਗਿਆ। ਸ਼ਿਕਾਇਤ ਨਾ ਕਰੋ ਕਦੇ ਵੀ, ਸ਼ਿਕਾਇਤ ਨਹੀਂ ਕਰਨੀ ਚਾਹੀਦੀ, ਸ਼ਿਕਾਇਤ ਕਰਨ ਜੋਗੇ ਰੱਬ ਨੇ ਰੱਖਿਆ ਹੀ ਨਹੀਂਗਾ। ਪਰ ਸ਼ੁਕਰਾਨਾ ਜ਼ਰੂਰ ਕਰੋ, ਸ਼ੁਕਰਾਨਾ ਕਰਨਾ ਨਾ ਭੁੱਲੋ, ਜਿੰਨਾ ਸ਼ੁਕਰਾਨਾ ਕਰ ਲਏ ਉਨਾ ਹੀ ਥੋੜ੍ਹਾ। ਅਤੇ ਸ਼ੁਕਰਾਨਾ ਦੇ ਨਾਲ ਨਾਲ ਇਹ ਵੀ ਅਰਦਾਸ ਕਰੀਏ ਕਿ ਜਿਹੜੀ ਆਉਣ ਵਾਲੀ ਸਵੇਰ ਹੋਊਗੀ, ਆਉਣ ਵਾਲਾ ਦਿਨ ਹੋਊਗਾ, ਉਹ ਵੀ ਵਾਹਿਗੁਰੂ ਜੀ ਉਸੇ ਤਰ੍ਹਾਂ ਵਧੀਆ ਲੈ ਕੇ ਆਉਣ, ਵਧੀਆ ਸੋਹਣਾ ਦਿਨ ਲੈ ਕੇ ਆਉਣ ਆਪਣੇ ਵਾਸਤੇ। ਅਤੇ ਇਸ ਦੇ ਨਾਲ ਕਰਦੇ ਹਾਂ ਅੱਜ ਦੀ ਵਲੋਗ ਦੀ ਐਂਡਿੰਗ। ਅਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਕੀਤਾ ਹੋਇਆ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।